ਕਰਾਂ ਬਾਈ, Live ਵੀਡੀਓ ਬਣਾਉਣ ਲੱਗਿਆ ਦੁਬਾਰ 'ਚ ਹੀ ਫੇਰ। ਖੁਸਰਾ ਦਾ ਖੁਸਰਾ ਨਿਕਲਿਆ ਸਾਲਾ। ਮੈਂ ਕਿਹਾ ਸੀ ਆਮਾ ਨਾ ਵੀ ਕੱਲਾ ਆਈ, ਕੱਲਾ ਕੱਲਾ ਆਈ, ਛੇ ਬੰਦਿਆਂ ਨੂੰ ਨਾਲ ਲਈ ਫਿਰਦਾ ਸੀਗਾ। ਇੱਥੋਂ ਪਤਾ ਲੱਗਦਾ ਵੀ ਇਹ ਖੁਸਰੇ ਦੀ ਨਸਲ ਦੇ ਵਿੱਚੋਂ ਆ। ਇੱਕ ਵੀਡੀਓ ਦਿਖਾਉਣਾ ਮੈਂ, ਸੁਣ ਫੇਰ ਦੁਬਾਰ 'ਚ ਹੀ ਫੇਰ। ਜੱਟ ਕੱਲਾ ਆਇਆ ਸੀ ਨਾ, ਕੱਲੇ ਨੇ ਕਿਹਾ ਸੀ ਕੱਲਾ ਆਇਆ ਤਾਂ ਕੱਲਾ ਆਇਆ, ਤੂੰ ਨਾਲ ਲਈ ਫਿਰਦਾ ਪੰਜ ਛੇ ਬੰਦੇ। ਆਹ ਲੋ ਵੀਡੀਓ ਦੇਖੀਏ, ਜਿਹੜੇ ਬੰਦੇ ਨਾਲ ਵੀ ਸੀਗੇ ਉਹਦੇ ਵੀ ਇਹਦੇ ਥੱਪੜ। ਆਹ ਲੋ ਤੁਹਾਨੂੰ ਵੀਡੀਓ ਦਿਖਾਉਣਾ ਮੈਂ, ਆਹ ਲੋ ਕਰਾ ਵੀਡੀਓ ਦਰਸ਼ਨ ਤੁਹਾਨੂੰ ਕਰਾਵਾਂ ਮੈਂ। ਆਹ ਜੀ ਵੀਡੀਓ ਜਿਹੜੀ ਹੋਈ ਆ, ਮੈਂ ਹੁਣ ਚੈੱਕ ਕਰਾਉਣਾ Italy ਵਾਲੇ ਦੀ ਨਸਲ ਕਿਹੋ ਜਿਹੀ। ਆਹ ਦੇ ਪੈਂਦੀ ਤਿੰਨ ਚਾਰ ਨਾਲ ਲਈ ਫਿਰਦਾ, ਤਿੰਨ ਚਾਰ। ਪਿੱਛੇ ਕਰਨ ਦੋ ਵੀਡੀਓ ਮੈਨੂੰ ਇਹਦੀ। ਉਹਦੇ ਵਿੱਚ ਫਿਰਦਾ ਇਹਨਾਂ ਦੇ, ਮੈਂ ਵੀ ਆ ਲੋ ਵਿੱਚ ਫਿਰਦਾ ਇਹਨਾਂ ਦੇ ਮੈਂ। ਵੀਡੀਓ ਬਣਾ ਸਾਲਿਆ ਤੇਰੀ ਮਾਂ ਦੀ ਲੰਨ ਤੇਰੀ ਟੈਂਪੋ ਦੀ। ਉਹਦੇ
ਕਰਾਂ ਫੋਨ, ਕਰਨ ਨੂੰ ਫੋਨ ਕਰਦੀ ਆ, ਟੈਨਸ਼ਨ ਵਾਲੇ ਫੋਨ ਕਰਦੀ ਆ।
ਸਾਲੇ ਇਹ ਇਹਨਾਂ ਦੀ ਔਕਾਤ ਆ ਜੀ ਬੰਦਿਆਂ ਦੀ, ਦੇਖ ਲਓ।
ਕਿੱਥੇ ਚੱਲਾ? ਜਾ ਲੈ ਇੱਕ ਮਿੰਟ।
ਉਹ ਬੈਠ ਕੇ ਚੱਲਿਆ, ਦੇਖ ਲਓ ਹੁਣ ਹਿਸਾਬ ਕਿਤਾਬ ਲਾ ਕੇ ਦੇਖ ਲਓ, ਭੱਜ ਕੇ ਗੱਡੀ ਲੈ ਕੇ ਲੈ।
ਭੱਜੀ ਜਾਂਦਾ।
ਇਹ ਹਾਲਾਤ ਨੇ ਨਾ ਲੋਕਾਂ ਦੇ, ਦੇਖ ਲਓ। ਇਹਨਾਂ ਨੂੰ ਕਹਿੰਦੇ ਨੇ ਸੂਰਾਂ ਦਾ ਗਰੁੱਪ, ਇਹਨਾਂ ਨੂੰ ਕਹਿੰਦੇ ਨੇ ਸੂਰਾਂ ਦਾ ਗਰੁੱਪ, ਕਿਉਂਕਿ ਜਦ ਸ਼ੇਰ ਕੱਲਾ ਨਾ ਵਾਰ ਕਰਦਾ, ਤਿੰਨ ਬੰਦੇ ਆਏ ਸੀ ਤਿੰਨ, ਆਹ ਗੱਲ ਨੂੰ ਟੱਚ ਕਰਕੇ ਹੀ ਦੇ ਕੇ ਇਹਦੇ Italy ਵਾਲੇ ਥੱਪੜ ਪਿਆ, ਇਹਨਾਂ ਦੇ ਸਾਹਮਣੇ ਮਾਰਿਆ। ਆਹ ਦੀਵਾਰ 'ਚ ਫੇਰ ਵੀਡੀਓ ਦਿਖਾਉਣਾ ਮੈਂ, ਦੇਖ ਲਓ। ਆਹ ਫੇਰ ਦੇਖ ਲਓ। ਆਹ ਇਹਨਾਂ ਨੂੰ ਲੱਗਦਾ ਵੀ ਸਾਲੇ ਦੂਜੇ ਲੋੜ ਫਿਰਦੇ ਨੇ। ਆਹ ਵੀਡੀਓ ਮੈਂ ਤੁਹਾਨੂੰ ਦੁਬਾਰਾ 'ਚ ਫੇਰ ਦਿਖਾਉਣਾ ਮੈਂ, ਦੇਖ ਲਓ। ਆ ਲਓ ਫੇਰ ਇਹਦੇ ਥੱਪੜ ਪੈ ਉਹ ਲੈ ਪਿਆ ਦੀਂਦਾ। ਇਹ ਹਾਲਾਤ ਹੈ ਇਹਨਾਂ ਲੋਕਾਂ ਦੇਖ ਲਓ ਜੀ। ਤੇਰਾ ਪੁੱਤ ਹੁਣ ਇਲਾਜ ਮੈਂ ਡਾਇਰੈਕਟਲੀ ਕਰੂੰਗਾ, ਫਿਕਰ ਨਾ ਕਰ ਤੂੰ। ਆਹ ਖੜਾ ਲੈ। ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਕੇ ਸੌ ਜੀ ਹੁਣ, ਕਿਉਂਕਿ ਹੁਣ ਤੇਰੇ ਮੈਂ ਦੂਜੇ ਨੂੰ ਡੰਡਾ ਚੜਨਾ ਹੁਣ। ਚੰਗਾ, ਸਤਿ ਸ੍ਰੀ ਅਕਾਲ।